ਅੱਜ ਤੋਂ 2 ਮਹੀਨੇ ਪਹਿਲਾਂ ਦੀ ਅੰਮ੍ਰਿਤ ਦਰਸ਼ਨ ਕਲੋਨੀ ਦੇ ਰਹਿਣ ਵਾਲੇ ਅੰਕਿਤ ਨਾਮ ਦੇ ਨੌਜਵਾਨ ਨੂੰ ਪਟਿਆਲਾ ਦੀ ਦਾਰੂ ਕੁਟੀਆ ਤੇ ਰਹਿਣ ਵਾਲੇ 4-5 ਨੌਜਵਾਨਾਂ ਵੱਲੋਂ ਬਹੁਤ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਸੀ, ਜਿਸ ਨਾਲ ਅੰਕਿਤ ਬੁਰੀ ਤਰ੍ਹਾਂ ਘਾਇਲ ਹੋ ਗਿਆ, ਜਿਸ ਨੂੰ ਪਰਿਵਾਰ ਦੇ ਮੈਂਬਰਾਂ ਵੱਲੋਂ ਪਟਿਆਲਾ ਦੇ ਰਜਿੰਦਰਾ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿਸ ਦੀ ਹਾਲਤ ਨੂੰ ਗੰਭੀਰ ਦੇਖਦੇ ਹੋਏ ਵੈਂਟੀਲੇਟਰ ਤੇ ਰੱਖਿਆ ਗਿਆ ਹੈ। ਪਰਿਵਾਰ ਦੇ ਮੈਂਬਰਾਂ ਵੱਲੋਂ ਕੁੱਟਮਾਰ ਕਰਨ ਵਾਲੇ ਵਿਅਕਤੀਆਂ ਦੀ ਦਰਖਾਸਤ 2 ਨੰਬਰ ਡਿਵੀਜ਼ਨ ਦੇ ਵਿੱਚ ਕੀਤੀ ਗਈ ਸੀ ਤੇ FIR ਦਰਜ ਵੀ ਹੋ ਗਈ ਹੈ, ਪਰ ਹਲੇ ਤੱਕ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ ਹੈ। ਪਰਿਵਾਰ ਇਨਸਾਫ ਦੀ ਮੰਗ ਲਈ ਪਟਿਆਲਾ ਦੇ SSP ਦਫ਼ਤਰ ਵਿਖੇ ਪਹੁੰਚੇ, ਮੀਡੀਆ ਨਾਲ ਗੱਲ ਕੀਤੀ।
ਕਿਆ ਨਾਮ ਹੈ ਮਾਤਾ ਜੀ ਤੁਹਾਡਾ ਜੀ?
ਮੇਰਾ ਨਾਮ ਕਲਾਵਤੀ।
ਕੀ ਮਾਮਲਾ ਜੀ, ਤੁਸੀਂ ਅੱਜ SSP office 'ਚ ਆਏ ਆ ਜੀ?
ਅਸੀਂ ਦੁਖੀ ਹੋ ਕੇ ਆਏ ਜੀ। ਮੇਰਾ ਪੋਤਾ ਮਾਰ ਕੇ ਸੁੱਟ ਰੱਖਿਆ ਪੰਜ ਛੇ ਬੰਦੇ ਰਲ ਕੇ, ਔਰ ਉਹ ਸਿਰ ਸਰ ਪੰਤਾ, ਉਹਦੇ ਕੋਈ ਕੋਈ ਨਾੜੀ ਚੱਲੀ, ਸਾਹ ਚੱਲ ਰਿਹਾ, ਬਾਕੀ ਤਾਂ ਬਿਲਕੁਲ ਖਤਮ ਹੈ ਉਹ।
ਕਿੱਥੇ ਰਹਿਣ ਵਾਲੇ ਹੋ ਤੁਸੀਂ?
ਹਾਂਜੀ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਆ?
ਉਹ ਰਕਮ ਮਾਜਰਾ ਚੌਂਕ ਹੈ ਜੀ। ਮੈਂ ਵਾਲੀ ਹਾਂ। ਇਹ ਮੇਰਾ ਮਹੱਲਾ ਅੰਮ੍ਰਿਤ ਕ੍ਰਿਸ਼ਨ ਕਲੋਨੀ ਹੈ, ਨੇੜੇ ਬੁੱਢਾ ਦਲ ਗਰਾਊਂਡ ਹੈਗਾ।
ਜਿਹੜੇ ਮੁੰਡੇ ਤੇ ਹਮਲਾ ਹੋਇਆ, ਤੁਹਾਡਾ ਕੀ ਲੱਗਦਾ ਜੀ?
ਮੇਰਾ ਪੋਤਾ ਜੀ, ਮੇਰਾ ਪੋਤਾ।
ਜਿਹੜੇ ਮੁੰਡਿਆਂ ਨੂੰ ਕੁੱਟਿਆ ਹੈ ਤੇ ਉਹ
ਉਹ ਸਾਡੇ ਨੇੜੇ ਕਲੋਨੀ ਹੈ ਜੀ, ਉੱਥੇ ਦੇ ਰਹਿਣ ਵਾਲੇ ਨੇ।
ਕਿਹੜੀ ਕਲੋਨੀ ਜੀ?
ਉਹ ਪਹਿਲਾਂ ਵੀ ਸਾਨੂੰ ਚੈਲੰਜ ਦਿੰਦੇ ਨੇ ਵੀ ਅਸੀਂ ਮਾਰਨਾ ਹੀ ਮਾਰਨਾ, ਅਸੀਂ ਬਦਲਾ ਲੈਣਾ। ਉਹਨਾਂ ਦੇ ਕੰਮ ਹੀ ਇਹ ਹੈ। ਉਹ
ਕਿਆ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਲਲਿਤ ਸ਼ਰਮਾ ਜੀ ਤੇ ਮੈਂ ਸਰਪੰਚ ਯੂਨੀਅਨ ਪੰਜਾਬ ਤੋਂ ਜਨਰਲ ਸੈਕਟਰੀ ਹਾਂ। ਹਾਂਜੀ, ਮੇਰਾ ਨਾਮ ਲਲਿਤ ਕੁਮਾਰ ਸ਼ਰਮਾ ਤੇ ਅਸੀਂ ਉਰੇ SSP ਦਫ਼ਤਰ ਆਏ ਹਾਂ। ਜਿਹੜਾ ਇੱਕ ਪਰਚਾ ਕਟਿਆ ਸੀ 23-24 ਦਾ ਤੇ ਧਾਰਾ 'ਚ ਵਾਧਾ ਹੋਇਆ। ਅੱਜ ਜਿਹੜਾ ਮੁੰਡਾ ਸਾਡਾ ਵੈਂਟੀਲੇਟਰ ਤੇ ਪਿਆ ਤੇ ਉਹਦੇ ਨਾਲ ਕੁੱਟਮਾਰ ਕੀਤੀ 4-5 ਬੰਦਿਆਂ ਨੇ।
ਕਿਹੜੇ ਥਾਣੇ 'ਚ ਪਰਚਾ ਕਰਾਇਆ ਸੀਗਾ ਜੀ?
ਥਾਣਾ ਕੋਤਵਾਲੀ ਦੇ ਵਿੱਚ ਹੈ ਤੇ ਚੌਂਕੀ ਜਿਹੜੀ ਪੈਂਦੀ ਹੈ ਮਹਿਲ ਦੀ ਬੈਕ ਸਾਈਡ ਹੈ ਜਿਹੜੀ ਦਰਸ਼ਨ ਨਗਰ ਦੇ ਵਿੱਚ।
ਤੇ ਉੱਥੇ ਉਹ ਮੁੰਡੇ ਦੀ ਹਾਲਤ ਬੜੀ ਗੰਭੀਰ ਹੈ ਤੇ ਨਾ ਕੋਈ SHO ਸੁਣਵਾਈ ਕਰ ਰਿਹਾ, ਨਾ ਕੋਈ ਉੱਚ ਅਧਿਕਾਰੀ ਸੁਣਵਾਈ ਕਰ ਰਿਹਾ। ਅੱਜ ਅਸੀਂ SSP ਸਾਹਿਬ ਨੂੰ ਮਿਲਣ ਆਏ ਹਾਂ ਸਾਰੇ ਬੰਦੇ।
ਕਿਆ ਨਾਮ ਹੈ ਤੁਹਾਡਾ ਜੀ?
ਪੂਨਮ ਹੈ ਜੀ।
ਤੁਸੀਂ ਅੱਜ SSP office 'ਚ ਆਏ ਆ, ਕੀ ਮਾਮਲਾ ਹੈ, ਕਿਸ ਕਾਰਨ ਆਏ ਹੋ ਜੀ?
ਹਾਂਜੀ, ਮੁੰਡੇ ਦੀ ਮਾਰਕੁੱਟ ਕੀਤੀ ਹੈ ਜੀ ਸਾਡੇ ਨੇ।
ਕਿਹੜਾ ਮੁੰਡਾ ਜੀ, ਕੀ ਨਾਮ ਹੈ ਮੁੰਡੇ ਦਾ?
ਭਤੀਜਾ ਮੇਰਾ, ਅੰਕਿਤ ਨਾਮ ਆ ਉਹਦਾ।
ਕਿਹੜੇ ਮੁੰਡਿਆਂ ਨੇ ਕੁੱਟਿਆ ਜੀ, ਕੌਣ ਸੀਗੇ, ਕਿਆ ਰੰਜਿਸ਼ ਸੀਗੀ?
ਦਰ ਕੁਟਿਆ ਦੇ ਨੇ ਜੀ ਉਹ ਮੁੰਡੇ। ਅਸੀਂ ਅਮਰਦਰਸ਼ਨ ਕਲੋਨੀ ਦੇ ਰਹਿਣ ਵਾਲੇ ਹਾਂ, ਉਹ ਦਰ ਕੁਟਿਆ ਦੇ ਨੇ।
ਕਿਉਂ, ਕਿੰਨੇ ਮੁੰਡੇ ਸੀਗੇ ਜੀ?
4-5 ਮੁੰਡੇ ਨੇ ਜੀ ਉਹ।
ਕਿਆ ਨਾਮ ਆ ਉਹਨਾਂ ਦੇ?
ਨਾਮ ਉਹਨਾਂ ਦਾ ਪਤਾ ਨਹੀਂ ਜੀ, ਇੱਕ ਦੇ ਤਾਂ ਡੈਡੀ ਦਾ ਨਾਮ ਪਤਾ ਸਾਨੂੰ, ਵਿਕਰਮ ਹੈ।
ਤੇ ਕਿੰਨੇ ਮਹੀਨੇ ਹੋ ਗਏ ਇਸ ਗੱਲ ਨੂੰ ਜੀ?
2 ਮਹੀਨੇ ਹੋ ਜਾਣਗੇ 10 ਤਰੀਕ ਨੂੰ। 2 ਮਹੀਨੇ ਹੋ ਜਾਣਗੇ ਜੀ, ਹੁਣ 10 ਤਰੀਕ ਆਊਗੀ ਜਿਹੜੀ। ਬਹੁਤ ਬੁਰੀ ਹਾਲਤ ਹੈ ਸਾਡੇ ਮੁੰਡੇ ਦੀ, ਮੌਤ ਨੇੜੇ ਆ, ਜ਼ਿੰਦਗੀ ਦੂਰ ਆ ਉਹਦੀ। ਅਸੀਂ ਥਾਣਿਆਂ 'ਚ ਧੱਕੇ ਖਾ ਰਹੇ ਹਾਂ, ਵਾਰ-ਵਾਰ ਜਾ ਰਹੇ ਹਾਂ ਇਕੱਠ ਕਰਕੇ। ਸਾਡੇ ਕੋਲੇ ਕਿਰਾਇਆ ਵੀ ਨਹੀਂ ਹੈ ਦੇਣ ਨੂੰ ਟੈਂਪੂਆਂ ਦਾ। ਅਸੀਂ ਬਹੁਤ ਗਰੀਬ ਆ ਜੀ। ਹੁਣ ਉਹਨਾਂ ਦੀ ਪਤਾ ਨਹੀਂ ਕੀ ਤਾਂ ਵਿੱਚ ਖੂਬੀ ਹੈਗੀ ਹੈ ਪੁਲਿਸ ਵਾਲਿਆਂ ਦੇ ਅੰਦਰ, ਪਤਾ ਨਹੀਂ ਪੈਸੇ ਖਾ ਰਹੇ ਨੇ, ਸਾਨੂੰ ਇਹ ਵੀ ਨਹੀਂ ਪਤਾ। ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਜੀ। ਜ਼ਖਮ ਬਣ ਗਏ ਮੁੰਡੇ ਦੇ ਪਿੱਛੇ, ਟੂਈ ਦੇ ਪਿੱਛੇ ਪਏ ਪਏ 2 ਮਹੀਨੇ ਹੋ ਗਏ।
ਕਿਹੜੀ ਜਗ੍ਹਾ ਦਾਖਲ ਆ ਜੀ, ਕਿਹੜੀ ਜਗ੍ਹਾ?
ਉਰੇ ਰਜਿੰਦਰਾ 'ਚ ਹੈ ਜੀ।
ਵੈਂਟੀਲੇਟਰ ਕਿੱਦਾਂ?
ਹਾਂਜੀ, ਵੈਂਟੀਲੇਟਰ ਤੇ ਲਾਇਆ ਹੋਇਆ, ਇਸ਼ੂ ਰੂਮ 'ਚ ਹੈ ਰਜਿੰਦਰਾ 'ਚ।
ਇਨਸਾਫ ਕੀ ਚਾਹੁੰਦੇ ਹੋ ਤੁਸੀਂ?
ਇਨਸਾਫ ਸਾਡਾ ਮੁੰਡਾ ਠੀਕ ਹੋਵੇ ਜੀ।
ਤੇ ਉਹ ਜਿਹੜੇ ਮੁੰਡੇ ਨੂੰ ਕੁੱਟਿਆ ਸੀਗਾ ਹਲੇ ਪਕੜੇ ਨਹੀਂ ਗਏ ਜੀ?
ਨਹੀਂ, ਪਕੜੇ ਨਹੀਂ ਗਏ ਜੀ, ਪਕੜਨੀ ਨਹੀਂ ਲੱਗ ਰਹੀ ਜੀ, ਪੁਲਿਸ ਗ੍ਰਿਫਤਾਰੀ ਨਹੀਂ ਕਰ ਰਹੀ ਉਹਨਾਂ ਦੀ। ਕੋਈ ਸਾਡੀ ਸੁਣਵਾਈ ਨਹੀਂ ਹੈ। ਸਾਨੂੰ ਸਮਾਂ ਐ ਕਹਿੰਦੇ ਨੇ, ਉਹ ਕਹਿੰਦੇ ਤੁਸੀਂ ਆਪ ਗੱਡੀਆਂ ਕਰਾ ਕੇ ਦਿਓ ਸਾਨੂੰ, ਤਾਂ ਅਸੀਂ ਫੜਾਂਗੇ ਉਹਨਾਂ ਨੂੰ ਜਾ ਕੇ। ਅਸੀਂ ਕਿੱਥੋਂ ਦੇਈਏ, ਸਾਡਾ ਤਾਂ ਮੁੰਡਾ ਮਰਿਆ ਪਿਆ ਜੀ। ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਸਾਡੀ ਇਹੀ ਮੰਗ ਆ, ਸਾਡਾ ਮੁੰਡਾ ਠੀਕ ਹੋਵੇ ਜੀ। ਹੱਥ ਜੋੜ ਕੇ ਬੇਨਤੀ ਹੈ।
ਸਰਕਾਰ ਤੋਂ ਕੀ ਇਨਸਾਫ ਮੰਗਦੇ ਤੁਸੀਂ? ਕਿਆ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ ਜੀ?
ਸਰਕਾਰ ਤੋਂ ਜੀ, ਸਰਕਾਰ ਨੇ ਤਾਂ ਬਸ ਬਹੁਤ ਘਟੀਆ ਕੰਮ ਕੀਤਾ ਹੋਇਆ, ਸਾਡੇ ਬਾਰੇ ਕੋਈ ਸੁਣਵਾਈ ਨਹੀਂ ਕਰ ਰਹੀ ਕੋਈ ਸਰਕਾਰ ਵੀ।
2 ਮਹੀਨੇ ਹੋ ਗਏ, ਰੋਜ਼ ਬੁਲਾ ਲੈਂਦੇ ਨੇ।
2 ਮਹੀਨੇ ਹੋ ਗਏ, ਹਰ ਇੱਕ ਅੱਗੇ ਹੱਥ ਜੋੜ ਰਹੇ ਹਾਂ ਅਸੀਂ, ਹਰ ਇੱਕ ਦੇ ਪੱਲੇ ਚੁੰਨੀਆਂ ਵੀ ਗੇਰ ਰਹੇ ਹਾਂ ਸਭ, ਸਾਡੇ ਮਗਰ ਕੋਈ ਨਹੀਂ ਲੱਗ ਰਿਹਾ, ਕੋਈ ਸਰਕਾਰਾਂ ਨਹੀਂ ਲੱਗ ਰਹੀ, ਕੋਈ ਕੁਛ ਨਹੀਂ ਲੱਗ ਰਿਹਾ।
ਗਏ ਸੀਗੇ?
ਹਾਂਜੀ, ਅਸੀਂ ਵੋਟਾਂ ਵੀ ਠੁੱਕ ਕੇ ਪਾਈਆਂ ਨੇ।
ਕਿਹਦੇ ਕੋਲ ਗਏ ਸੀਗੇ? ਕਿਸੇ MC ਕੋਲ ਜਾਂ MLA ਕੋਲ ਗਏ ਸੀਗੇ ਤੁਸੀਂ?
ਗਏ ਸੀ ਜੀ, ਸਾਰੇ ਪਾਸੇ ਗਏ ਸੀ। ਉਹ ਕਹਿੰਦਾ ਉਹਦਾ ਫੋਨ ਆਇਆ ਹੋਇਆ, ਉਹਦੀ ਸਿਫਾਰਸ਼ ਲੱਗੀ ਹੋਈ ਆ। ਸਿਫਾਰਸ਼ਾਂ ਉਹਨਾਂ ਦੀ ਕੰਮ ਕਰ ਰਹੀਆਂ ਨੇ, ਸਾਡੀ ਕੋਈ ਸਿਫਾਰਸ਼ ਨਹੀਂ ਆ।
ਅੱਕ ਕੇ ਇੱਥੇ ਆਏ ਆ।
ਅੱਕ ਕੇ ਹਾਰ ਕੇ ਅਸੀਂ ਉਰੇ ਆਏ ਆ ਜੀ DC ਦਫ਼ਤਰ 'ਚ, ਵੀ ਇੱਥੇ ਸਾਡੀ ਸੁਣਵਾਈ ਹੋਊਗੀ ਹੁਣ।